ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਖਡੂਰ ਸਾਹਿਬ ਹਲਕੇ ਦੀ ਸੰਗਤ, ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ, ਆਪਣਾ ਫਰਜ਼ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਛੇ ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਆਪਣਾ ਅਹ, ਕੋਈ ਲੀਗਲੀ ਤੌਰ ਤੇ ਕੋਈ ਅਹ, ਤੁਹਾਡੀ ਕਿਸੇ ਨਾਲ ਗੱਲ ਹੋਈ ਹੈ ਕਿ ਵਕੀਲ ਆ ਜਿਵੇਂ ਰਾਜਦੇਵ ਸਿੰਘ ਖਾਲਸਾ ਹੋਣੀ, ਕਿ ਜਿਵੇਂ ਹੁਣ ਫਤਵਾ ਦਿੱਤਾ ਵੱਡਾ, ਤੇ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਅੰਮ੍ਰਿਤਪਾਲ ਸਿੰਘ ਹੋਣੀ?
ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ, ਇਸੇ ਮੁੱਦੇ ਤੇ ਲੜੀ ਹੈ ਬਈ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅੰਮ੍ਰਿਤਪਾਲ ਨੂੰ ਰਿਹਾ ਕਰਾਉਣਾ। ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ, ਬਹੁਤ ਵੱਡਾ ਫਤਵਾ ਦਿੱਤਾ ਹੈ, ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ। ਠੀਕ ਹੈ, ਹੁਣ ਡੈਮੋਕ੍ਰੇਸੀ ਦੱਸੂਗੀ, ਸੰਵਿਧਾਨ ਦੱਸੂਗਾ, ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ। ਸਾਡਾ ਕੰਮ ਜਿਹੜਾ ਅਸੀਂ ਡਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ, ਬੰਦੀ ਸਿੰਘ ਰਿਹਾ ਕਰਾਉਣੇ ਆ, ਤੇ ਉਹ ਅਸੀਂ ਕਰ ਲਿਆ ਕੰਮ। ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ, ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਏ ਸਟੈਪ ਹੀ ਹੋਊਗਾ। ਨਹੀਂ ਨਹੀਂ, ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ। ਅਸੀਂ ਤਾਂ ਵੇਖਦੇ ਹਾਂ, ਅਸੀਂ ਤਾਂ ਪੋਜ਼ੀਟਿਵ ਹਾਂ। ਅਸੀਂ ਤਾਂ ਕਹਿੰਦੇ ਹਾਂ ਵੀ ਛੁੱਟ ਜਾਣਾ ਅੰਮ੍ਰਿਤਪਾਲ ਨੇ, ਜਿੱਦਾਂ ਸਹੁੰ ਚੁਕਾਉਣੀ ਹੋਈ ਤੇ ਅੰਮ੍ਰਿਤਪਾਲ ਉੱਥੇ ਹੋਊਗਾ ਸੰਸਦ। ਅਸੀਂ ਇੰਨੇ ਪੋਜ਼ੀਟਿਵ ਹਾਂ, ਅਸੀਂ ਨੈਗੇਟਿਵ ਹੈ ਹੀ ਨਹੀਂ।
ਕਿਵੇਂ ਲੱਗ ਰਿਹਾ ਜਿਹੜਾ ਕੌਮ ਨੇ ਕੌਮ ਨੇ ਤੁਹਾਡਾ ਉਲਾਮਾ ਇਸ ਵਾਰ ਲਾਤਾ ਜੀ, ਕਿਵੇਂ ਲੱਗ ਰਿਹਾ ਵਾ?
ਨਹੀਂ ਜੀ, ਮੈਂ ਤੇ ਪਹਿਲੇ ਦਿਨ ਕਿਹਾ ਮੈਨੂੰ ਕੋਈ ਮਲਾਲ ਨਹੀਂ ਹੈਗਾ ਕਿ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਸੀ ਕੀਤੀ, ਘੱਟ ਕੀਤੀ ਸੀ, ਕੀਤੀ ਤਾਂ ਬਹੁਤ ਸੀ ਪਰ ਘੱਟ ਕੀਤੀ ਸੀ। ਉਹਦੀ ਵਜ੍ਹਾ ਲੋਕ ਨਹੀਂ ਹੈ, ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਕੌਰ ਨੂੰ ਪੈਰਲਲ ਲਿਆ ਕੇ ਖੜਾ ਕੀਤਾ। ਵੋਟ ਵੰਡੀ ਗਈ ਤੇ ਉਹੀ ਵੋਟ ਜੇ ਇਕੱਠੀ ਕਰ ਲਓ, ਪਲੱਸ ਕਰ ਲਓ, ਤਾਂ ਫਿਰ ਮੈਂ ਮੇਰਾ ਖਿਆਲ ਹੈ ਵੀ ਉਹ ਅਸੀਂ ਜਾਂ ਬੀਬੀ ਜਿੱਤ ਸਕਦੀ ਸੀ ਜਾਂ ਮੈਂ ਜਿੱਤ ਸਕਦੀ ਸੀ।
ਅੱਜ ਵੀ ਪੈਰਲਲ ਵਿਰਸਾ ਸਿੰਘ ਵਲਟੋਹਾ ਸੀ, ਪਰ ਵੱਡੀ ਹਾਰ ਹੋਈ ਹੈ ਇਸ ਇਲਾਕੇ 'ਚ।
ਨਹੀਂ, ਉਹ ਤਜਰਬਾ ਕਰ ਰਹੇ ਆ, ਉਹਨਾਂ ਨੇ ਦੂਹਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨੂੰ ਫਤਵਾ ਦੇ ਦਿੱਤਾ। ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ, ਹੁਣ ਵੀ ਵਿਰਸਾ ਸਿੰਘ ਮੇਰਾ ਖਿਆਲ ਪੰਜਵੇਂ ਨੰਬਰ ਤੇ ਆ, ਪੰਜਵੇਂ ਨੰਬਰ ਤੇ ਆ।
ਇੱਕ ਜਿੱਤ ਦਾ ਸਰਟੀਫਿਕੇਟ ਹੁੰਦਾ ਜੀ ਰਿਟਰਨਿੰਗ ਅਫਸਰ ਵੱਲੋਂ ਦਿੱਤਾ ਜਾਂਦਾ।
ਅਸੀਂ ਉਹਨਾਂ ਨੂੰ ਅਗਾਹ ਵੀ ਕਰ ਰਹੇ ਸੀਗੇ ਵੀ ਐਵੇਂ ਪੰਥ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ, ਸਾਨੂੰ ਲੋੜ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਅਸੀਂ ਕਿਸੇ ਵਿਸ਼ੇ ਤੇ, ਅਸੀਂ ਕਿਸੇ ਸਬਜੈਕਟ ਤੇ ਚੋਣ ਲੜ ਰਹੇ ਹਾਂ। ਅਸੀਂ ਚੋਣ ਐਵੇਂ ਥੋੜ੍ਹੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗਲੀਆਂ ਬਣਾ ਦਿਆਂਗੇ, ਨਾਲੀਆਂ ਬਣਾ ਦਿਆਂਗੇ। ਅਸੀਂ ਤਾਂ ਲੜ ਰਹੇ ਹਾਂ ਸਾਡੇ ਬੱਚੇ ਤੁਸੀਂ ਚੁੱਕ ਚੁੱਕ ਕੇ ਅਸਾਮ ਦੀ ਜੇਲ੍ਹ 'ਚ ਸੁੱਟੀ ਜਾਂਦੇ ਆ। ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ, ਅਸੀਂ ਇਸ਼ੂ ਨੂੰ ਲੈ ਕੇ ਲੜੇ ਹਾਂ। ਧੰਨ ਭਾਗ ਹੈ ਸਾਡੇ, ਧੰਨ ਭਾਗ ਹੈ ਉਹ ਪਰਮਾਤਮਾ ਦੇ, ਧੰਨ ਭਾਗ ਹੈ ਸੰਗਤ ਦੇ। ਸੰਗਤ ਨੇ ਸਾਡਾ ਸਾਥ ਦਿੱਤਾ, ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਹਾਂ। ਇਹ ਬੜੀ ਵੱਡੀ ਗੱਲ ਹੈ।
ਆਪਾਂ ਕਹਿ ਦਈਏ ਕ੍ਰਾਈਮ ਤੋਂ ਬਿਨਾਂ ਬੰਦੇ ਜੇਲ੍ਹ 'ਚ ਰੱਖੇ ਹੋਏ ਨੇ, ਤਾਂ ਜਦੋਂ ਪਰਚਾ ਦਰਜ ਹੈ ਨਹੀਂ, ਜਾਂ ਤਾਂ ਹੋਵੇ ਨਾ ਪਰਚਾ ਦਰਜ ਹੈ, ਤਿੰਨ ਸੌ ਦੋ ਹੈ, ਤਿੰਨ ਸੌ ਸੱਤ ਹੈ, ਫਿਰ ਤਾਂ ਕਹੀਏ ਜੇ ਐਵੀਡੈਂਸ ਆਉਣੀ ਹੈ। ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ, ਮੇਰੇ ਦੇਖਣ 'ਚ ਭਾਵੇਂ ਦੋ ਚਾਰ ਦਿਨ 'ਚ ਹੀ ਬੰਦਾ ਬਾਹਰ ਆ ਜੇ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ।
ਇਹਦੀ ਲੀਗਲ ਰੈਮੇਡੀਜ਼ ਕੀ ਹੈ? ਲੀਗਲ ਪ੍ਰੋਸੀਜਰ ਕੀ ਹੋਣਗੇ ਜੇ ਬਾਈ ਚਾਂਸ ਸਰਕਾਰ ਨਹੀਂ ਮੰਨਦੀ?
ਸਰਕਾਰ ਅੱਜ ਰਾਤ ਤੱਕ ਹੀ ਹਟਾ ਸਕਦੀ ਹੈ, ਕੋਈ ਪ੍ਰੋਬਲਮ ਨਹੀਂ। ਸਰਕਾਰ ਦੇ ਅੰਦਰ ਬੜੀ ਜਦੋਜਹਿਦ ਚੱਲ ਰਹੀ ਹੈ। ਰਾਤ ਤੱਕ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ, ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ ਕੱਲੇ ਬੰਦੇ ਦੀ ਵੈਲਿਊ ਹੈ। ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ, ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ। ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਹਾ, ਨੌ ਐਮਐਲਏ ਨੇ, ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ, ਇਹਦਾ ਰੀਜ਼ਨ ਦੱਸੋ। ਇਹ ਅਮਰੀਕਾ ਦੀ ਪਾਰਲੀਮੈਂਟ ਤੱਕ ਕੁਐਸਚਨ ਪੁੱਛੇ ਜਾਣੇ ਨੇ। ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲੋਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਹਾਂ, ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਯਾਰ। ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ, ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ। ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਨੂੰ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਤਾ। ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ, ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਦੀ ਸੀ। ਸੋ ਇੱਥੇ ਮੁਸਲਮਾਨ ਹਿੰਦੂ ਭਰਾਵਾਂ ਨੇ, ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇੰਨੀ ਲੀਡ ਵਧਾਈ ਹੈ, ਮੇਰੇ ਦੇਖਣ 'ਚ ਸਰਕਾਰ ਨੂੰ ਹੁਣ ਆਪਦਾ ਉੱਥੇ ਰਿਜ਼ਾਈਨ ਦੇਣਾ ਚਾਹੀਦਾ ਹੈ, ਸੀਐਮ ਨੂੰ ਰਿਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ।